ਚੰਗਾ ਭਲਾ ਅੱਗੇ। ਸੰਜੀ। ਨਾਲ ਸੰਜੀ।
ਭਾਜੀ, ਪਿੱਛੇ ਆਓ ਥੋੜਾ ਜਿਹਾ।
ਜਾਖੜ ਸਾਹਿਬ। ਬੱਬਰ ਜੀ। ਬੱਬਰ ਜੀ।
ਖੁੱਲ ਜਾਓ ਭਾਜੀ, ਖੁੱਲ ਜਾਓ, ਸਾਰੇ ਖੁੱਲ ਜਾਓ। ਵੀਰੇ, ਪਿੱਛੇ ਆਓ ਥੋੜਾ।
ਮੋਦੀ ਸਾਹਿਬ, ਇੱਧਰ ਦੇਖੋ ਜੀ।
ਭਾਜੀ, ਖੁੱਲ ਜਾਓ ਥੋੜਾ ਜਿਹਾ, ਫੋਟੋ ਵਧੀਆ ਆ ਜਾਏਗੀ।
ਜਾਖੜ ਸਾਹਿਬ, ਇੱਧਰ ਦੇਖਿਓ ਜੀ। ਜਾਖੜ ਜੀ। ਇੱਧਰ ਦੇਖਿਓ ਜਾਖੜ ਸਾਹਿਬ। ਯਾਰ, 2 ਮਿੰਟ ਅੱਗੇ ਆਓ ਭਾਜੀ, ਇੱਧਰ ਆਓ।
ਸਾਹਮਣੇ। ਆਪੇ ਤੇ ਚੱਲਣਾ ਸਾਰਾ।
ਮੈਂ ਕਹਾਂਗਾ ਕਿ ਹੁਣ ਪਗੜੀ ਦੀ ਰਸਮ ਹੋਏਗੀ। ਬਾਬਾ ਮਲਕੀਤ ਨਾਥ ਜੀ ਪਗੜੀ ਦੀ ਰਸਮ ਕਰ ਰਹੇ ਨੇ। ਸਾਰਿਆਂ ਨੇ ਇੱਕ ਵਾਰੀ ਇੱਥੇ ਪਹੁੰਚੀ ਆ, ਉਹਨਾਂ ਦੇ ਨਾਲ ਰੂਬਰੂ ਹੋਣ ਅਤੇ ਉਹਨਾਂ ਨੂੰ ਆਪਣੀ ਗੱਲ
ਜੇ ਆਪਣੇ ਦੇਸ਼ ਦੀ ਰੱਖਿਆ ਕਰਨ ਵਾਲਾ ਸਤਿਕਾਰਯੋਗ ਮੋਦੀ ਸਾਹਿਬ ਆਪਣੇ ਦੇਸ਼ ਨੂੰ ਤਰੱਕੀਆਂ ਵਿੱਚ ਲੈ ਗਏ ਨੇ। ਅਸੀਂ ਵੀ ਚਾਹੁੰਦੇ ਹਾਂ ਕਿ ਜੋ ਮੋਦੀ ਸਾਹਿਬ ਦੀ ਸਰਕਾਰ ਦੇ ਅੰਦਰ ਸਾਡੇ ਜਾਖੜ ਸਾਹਿਬ ਜੀ ਆਏ ਆ, ਹੋਰ ਵੀ ਉਹਨਾਂ ਦੇ ਨੁਮਾਇੰਦੇ ਹੈਗੇ ਆ, ਤੇ ਸਾਡੇ ਸਮਾਜ ਨੂੰ ਚੰਗੀ ਤਰ੍ਹਾਂ ਗਾਈਡ ਕਰਨ, ਕਿਉਂਕਿ ਬਹੁਤ ਸਾਡੇ ਕੋਲ ਮੰਤਰੀ ਇੱਥੇ ਆਏ ਆ। ਮੈਂ ਜ਼ਿਆਦਾ ਦਖਲਬਾਜ਼ੀ ਨਹੀਂ ਸ਼ੁਰੂ ਤੋਂ ਦਿੱਤਾ, ਪਰ ਹੁਣ ਮੈਂ ਦਖਲਬਾਜ਼ੀ ਜ਼ਰੂਰ ਦਊਂਗਾ। ਬੜੇ ਬੜੇ ਮੰਤਰੀ ਆਏ, ਅਸੀਂ ਨਹੀਂ ਕਿਸੇ ਨੂੰ ਪਰਵਾਹ ਨਹੀਂ ਮੰਨਦੇ ਕਿਸੇ ਦੀ ਅਸੀਂ। ਮਹਾਰਾਜ ਦੀ ਕਿਰਪਾ ਦੇ ਨਾਲ ਇਸ ਵਕਤ ਸਾਡੇ ਨਾਲ ਪੂਰਾ ਸਮਾਜ ਹੈ। ਸਰਕਾਰ ਦੇ ਅੰਡਰ ਦੇ ਵਿੱਚ ਸਰਕਾਰ ਨੇ ਤੀਰਥ ਨੂੰ ਲਿਆ ਜਦੋਂ ਬਣਾਇਆ, ਦੱਸਦੇ ਤੁਹਾਨੂੰ ਸਮਾਜ ਨੂੰ ਵੀ ਪਤਾ, ਜਦੋਂ ਵਾਲਮੀਕ ਤੀਰਥ ਦਾ ਕਬਜ਼ਾ ਲੈਣਾ ਸੀ ਜਦੋਂ, ਉਦੋਂ ਵੀ ਸੰਤ ਸਮਾਜ ਨੇ ਲਿਆ ਸੀ, ਸਾਡੇ ਨਾਲ ਸਮਾਜ ਸੀ ਤੇ ਲਿਆ ਸੀ, ਅਸੀਂ ਕਿਸੇ ਦੀ ਓਟ ਨਹੀਂ ਲਈ। ਗੱਬਰ ਸਾਹਿਬ ਨੂੰ ਪਤਾ, ਭਗਵਾਨ ਵਾਲਮੀਕ ਕ੍ਰਾਂਤੀ ਸੈਨਾ ਦੇ ਪੰਜਾਬ ਪ੍ਰਧਾਨ ਸਰਵਣ ਗਿੱਲ ਨੂੰ ਵੀ ਪਤਾ, ਜਿਨ੍ਹਾਂ ਦੀ ਪੂਰੀ ਟੀਮ ਆਪਣੇ ਨਾਲ ਚੱਲਦੀ ਰਹੀ ਹੈ। ਤਿੰਨ ਵਾਰੀ ਆਪਾਂ ਮੁੱਖ ਮੰਤਰੀ ਸਾਹਿਬ ਨੂੰ, ਬਾਦਲ ਸਾਹਿਬ ਨੂੰ ਮਿਲੇ ਸੀ ਜਦੋਂ ਮੰਦਿਰ ਦਾ ਉਦਘਾਟਨ ਕੀਤਾ ਸੀ। ਕਬਜ਼ਾ ਵੀ ਆਪਾਂ ਲਿਆ ਸੀ। ਉਸ ਤੋਂ ਬਾਅਦ ਜਦੋਂ ਮੰਦਿਰ ਬਣ ਗਿਆ, ਮੰਦਿਰ ਦੇ ਵਿੱਚ ਇੰਨੀਆਂ ਹੀ ਲੱਗੀਆਂ, ਕੋਈ ਇੱਥੇ ਨੀਲਾ ਝੰਡਾ ਲੈ ਕੇ ਆ ਗਿਆ, ਕੋਈ ਇੱਥੇ ਮੁਸਲਮਾਨਾਂ ਦਾ ਨਿਸ਼ਾਨ ਲੈ ਕੇ ਆ ਗਿਆ। ਨਿਸ਼ਾਨ ਕੋਈ ਕਿਸੇ ਦਾ ਮਾੜਾ ਨਹੀਂ ਹੈ। ਮੁਸਲਮਾਨ ਸਮਾਜ ਆ, ਉਹਨਾਂ ਦਾ ਧਰਮ ਆ, ਉਹ ਬਹੁਤ ਵਧੀਆ, ਉਹਨਾਂ ਵਾਸਤੇ ਬਹੁਤ ਵਧੀਆ ਧਰਮ ਆ। ਉਹਨਾਂ ਨੂੰ ਉੱਥੋਂ ਰੱਬ ਦੀ ਸੇਧ ਮਿਲਦੀ ਨੇ। ਸਾਡੇ ਵਿੱਚ ਇੱਦਾਂ ਇੱਦਾਂ ਦੇ ਨਿਸ਼ਾਨ ਲੈ ਕੇ ਆ ਗਏ, ਕੋਈ ਵੀ ਦਾ ਨਿਸ਼ਾਨ ਲੈ ਕੇ ਆ ਗਿਆ ਇੱਦਾਂ ਦੋ ਉਂਗਲਾਂ ਵਾਲਾ, ਕੋਈ ਚਰੰਗਾ ਝੰਡਾ ਲੈ ਕੇ ਇੱਥੇ ਆ ਗਿਆ। ਜਿੰਨੀਆਂ ਸੰਸਥਾਵਾਂ ਸੀ ਆਪੋ ਆਪਣੇ ਝੰਡੇ ਲੈ ਕੇ ਆ ਗਈਆਂ ਜੀ, ਸਾਡਾ ਇੱਥੇ ਝੰਡਾ ਲੱਗਣਾ ਚਾਹੀਦਾ, ਇੱਥੇ ਸਾਡਾ ਝੰਡਾ ਲੱਗਣਾ ਚਾਹੀਦਾ। ਤੇ ਗੁਰੂ ਪਿਆਰਿਓ, ਇਸ ਤੀਰਥ ਦਾ ਨਾਂ ਜਦੋਂ ਬਦਲ ਦਿੱਤਾ ਹੈ, ਜਿਹਦੇ ਉੱਪਰ ਵਾਲਮੀਕ ਤੀਰਥ ਤੋਂ ਵਾਲਮੀਕ ਬ੍ਰਹਮਾਲਿਆ ਕਰ ਦਿੱਤਾ ਗਿਆ ਸੀ, ਉਹ ਵੀ ਆਪਾਂ ਸੰਘਰਸ਼ ਲੜਿਆ, ਉਹ ਵੀ ਆਪਾਂ ਲਾਹਿਆ ਇੱਥੋਂ, ਨਹੀਂ ਲੱਗਣ ਦਿੱਤਾ ਆਪਾਂ। ਨਿਸ਼ਾਨ ਕਿੰਨਾਂ ਦੇ ਹੋਣੇ ਚਾਹੀਦੇ? ਜਿਹੜੇ ਭਗਵਾਨ ਨੇ ਨਿਸ਼ਾਨ ਦਿੱਤੇ, ਜਿਹੜੇ ਰਹਿਬਰਾਂ ਨੇ ਨਿਸ਼ਾਨ ਦਿੱਤੇ, ਜਿਹੜੇ ਗੁਰੂਆਂ ਨੇ ਨਿਸ਼ਾਨ ਦਿੱਤੇ ਨੇ। ਅੱਜ ਆਪਾਂ ਉਹ ਨਿਸ਼ਾਨ ਲਾਏ ਨੇ, ਲਾਏ ਨੇ ਸੰਯੋਗ ਦੇ ਨਾਲ ਲਾਏ, ਸਮਾਜ ਦੇ ਸੰਯੋਗ ਦੇ ਨਾਲ ਲਾਏ ਨੇ। ਸਮਾਜ ਦੀ ਆਸਥਾ ਹੀ ਕਿ ਸਾਡਾ ਜੋ ਸਨਾਤਨ ਪੁਰਾਤਨ
ਸੰਤ ਸਾਹਿਬ, ਮੈਂ ਇੱਕ ਗੁਸਤਾਖੀ ਕਰਨ ਲੱਗਿਆ। ਮੈਨੂੰ ਬਹੁਤ ਮਾਣ ਹੈ ਸਾਹਿਬ, ਘਮੰਡ ਨਹੀਂ, ਮੈਨੂੰ ਮਾਣ ਹੈ ਵੀ ਮੇਰੇ ਉੱਤੇ ਭਗਵਾਨ ਵਾਲਮੀਕੀ ਜੀ ਦਾ ਪੂਰਾ, ਜਿਵੇਂ ਟਰੱਕਾਂ ਦੇ ਮਗਰ, ਗੱਡੀ ਦੇ ਮਗਰ ਲਿਖਿਆ ਹੁੰਦਾ ਨਾ, ਬਾਬੇ ਦੀ ਫੁੱਲ ਕਿਰਪਾ।
ਜੋ ਬੋਲੇ ਸੋ ਨਿਰਭੈ।
ਇੱਕ ਮਿੰਟ ਸਾਹਿਬ, ਇੱਕ ਮਿੰਟ, ਮੈਨੂੰ ਗੱਲ ਕਹਿਣ ਦਿਓ ਸਾਹਿਬ। ਬਾਬੇ ਦੀ ਫੁੱਲ ਕਿਰਪਾ ਰਹੀ ਹੈ ਸਾਹਿਬ। ਮੈਂ ਕੋਈ ਇੱਥੇ ਵਡਿਆਈ ਲੈਣ ਨਹੀਂ, ਵਡਿਆਈ ਤਾਂ ਪ੍ਰਭੂ ਦੀ ਹੈ, ਪਰ ਮੈਨੂੰ, ਇੱਕ ਮਿੰਟ ਜੀ, ਸੌਰੀ, ਮੈਨੂੰ ਇਸ ਗੱਲ ਦਾ ਫਖਰ ਹੈ ਸਾਹਿਬ, ਮੈਂ ਉਹਨਾਂ ਲੋਕਾਂ ਚੋਂ ਨਹੀਂ ਜਿਨ੍ਹਾਂ ਨੂੰ ਗਰੀਬ ਲੋਕਾਂ ਨਾਲ, ਮੈਂ ਵੀ ਸਮਾਜ ਨੂੰ ਵੰਡਣਾ ਨਹੀਂ ਚਾਹੁੰਦਾ ਸਾਹਿਬ, ਵੀ ਕੋਈ ਦਲਿਤ ਸਮਾਜ ਤੋਂ ਹੈ, ਕੋਈ ਫਲਾਣੇ ਸਮਾਜ ਤੋਂ, ਉਹਨਾਂ ਨੂੰ ਗਰੀਬ ਲੋਕਾਂ ਤੋਂ ਜਿਨ੍ਹਾਂ ਨੂੰ ਬੂ ਆਤੀ, ਮੈਂ ਉਸ ਸਮਾਜ ਤੋਂ ਨਹੀਂ ਸਾਹਿਬ। ਚਿੱਟੇ ਲੀੜੇ ਤੇ ਮੈਂ ਪਾ ਰੱਖੇ ਹੈ, ਪਰ ਮੈਂ ਉਹਨਾਂ ਲੋਕਾਂ ਵਰਗਾ ਕੋਰਾ ਨਹੀਂ ਜਿਨ੍ਹਾਂ ਨੂੰ ਕਾਲੇ ਰੰਗ ਨਾਲ ਨਫ਼ਰਤ ਹੋ ਗਈ। ਜਿਹੜੇ ਕਹਿੰਦੇ ਆ ਰੰਗ ਕਾਲਾ ਹੈ, ਇਸ ਕਰਕੇ ਕਹਿੰਦਾ ਸਾਨੂੰ ਬੁਰਾ ਲੱਗਦਾ ਹੈ, ਤੁਹਾਨੂੰ ਗਰੀਬਾਂ ਚੋਂ ਬੂ ਆਉਣ ਲੱਗੀ ਸਾਹਿਬ। ਮੈਂ ਸੰਤ ਮਲਕੀਤ ਨਾਥ ਜੀ, ਮੈਂ ਇਸ ਪਗੜੀ ਦਾ ਜ਼ਿੰਮੇਵਾਰੀ ਸਮਝਦਾ ਸਾਹਿਬ, ਜਿਹੜੀ ਤੁਸੀਂ ਬੰਨ੍ਹੀ ਹੈ। ਮੈਂ ਕੋਈ ਨਕਲੀ, ਦੇਖੋ ਸਾਹਿਬ, ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਆਖਦਾ, ਚਾਹੇ ਕਿਸੇ ਨੇ ਦਸਤਾਰ ਬੰਨ੍ਹੀ ਹੈ, ਚਾਹੇ ਕਿਸੇ ਨੇ ਮਾਨ ਨਾਲ ਪਗੜੀ ਬੰਨ੍ਹੀ ਹੈ ਸਾਹਿਬ। ਮੈਂ ਨਕਲੀ ਬੰਦਾ ਨਹੀਂ ਸਾਹਿਬ, ਨਕਲੀ। ਮੈਂ ਹਮੇਸ਼ਾ ਕਹਿਣਾ, ਪਗੜੀ ਪਾਉਣ ਨਾਲ ਸਰਦਾਰ ਨਹੀਂ ਕੋਈ ਬਣਦਾ, ਸਰਦਾਰੀਆਂ ਕਮਾਣੀਆਂ ਪੈਂਦੀਆਂ ਸਾਹਿਬ। ਗੁਰੂ ਮਹਾਰਾਜ ਨੇ ਸੰਘਰਸ਼ ਕਰਕੇ, ਆਪਣਾ ਸਰਬੰਸ ਦਾਨ ਕਰਕੇ ਸਰਦਾਰੀਆਂ ਕਮਾਈਆਂ, ਸਰਦਾਰੀਆਂ ਲੈ ਕੇ ਦਿੱਤੀਆਂ। ਲੋਕ ਆਪਣੇ ਜ਼ਬਰ ਦੇ ਖਿਲਾਫ ਖੜ੍ਹ ਕੇ ਸਰਦਾਰ ਕਹਾਉਂਦੇ ਐ। ਨਕਲੀ ਪਗੜੀ ਨਹੀਂ ਸਾਹਿਬ, ਆਹ ਪਗੜੀ ਤੁਸੀਂ ਬੰਨ੍ਹੀ ਹੈ ਸਾਹਿਬ, ਮੇਰੇ ਵਾਸਤੇ ਬਹੁਤ ਵੱਡਾ ਮਾਣ ਤੇ ਫਖਰ ਹੈ, ਉਹਦੇ ਨਾਲ ਨਾਲ ਜ਼ਿੰਮੇਵਾਰੀ ਵੀ ਹੈ ਸਾਹਿਬ।
ਤੇ ਆਸ਼ੀਰਵਾਦ ਲੈਣਾ ਹੈ ਭਗਵਾਨ ਵਾਲਮੀਕੀ ਮਹਾਰਾਜ ਦੇ ਇੱਥੇ ਪਾਵਨ ਸਥਲ ਤੇ, ਰਾਮ ਤੀਰਥ ਦੇ ਉੱਤੇ ਆ ਕੇ ਪ੍ਰੇਰਣਾ ਵਾਸਤੇ ਤੇ ਭਗਵਾਨ ਵਾਲਮੀਕੀ ਜੀ ਦੇ ਆਸ਼ੀਰਵਾਦ ਨਾਲ ਜਦੋਂ ਅੱਜ ਸੰਤ ਗਿਆਨੀ ਨਾਥ ਜੀ ਦੇ ਉਹਨਾਂ ਦੇ ਰਿਹਾਈ ਦਿਵਸ ਤੇ ਜਿਹੜਾ ਐਡਾ ਵੱਡਾ ਸਮੂਹ ਇਕੱਠ ਹੋਇਆ, ਉੱਥੇ ਵਿੱਚ ਸਾਰੇ ਸੰਤ ਸਮਾਜ ਤੋਂ ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ ਤੇ ਪੰਜਾਬ ਦੀ ਬਿਹਤਰੀ ਵਾਸਤੇ ਉਹਨਾਂ ਨੇ ਕਿਹਾ ਵੀ ਆ ਕੇ ਅੱਗੇ ਵਧ ਕੇ ਪੰਜਾਬ ਨੂੰ, ਜਿਹੜੇ ਦਲਦਲ 'ਚ ਪੰਜਾਬ ਫਸਿਆ, ਉਹਨੂੰ ਬਚਾਓ ਤੇ ਇੱਥੇ ਇਸ ਪਵਿੱਤਰ ਸਥਾਨ ਦਾ ਜਿਹੜੀ ਮਾਨ ਮਰਿਆਦਾ ਹੈ, ਉਹਦੇ ਵਿੱਚ ਜੋ ਕਿਸ ਕਿਸਮ ਦਾ ਵੀ ਲੋੜ ਹੈ, ਉਹਨੂੰ ਸਾਰੀ ਜ਼ਰੂਰਤਾਂ ਨੂੰ ਪੂਰਾ ਕਰੋ।
ਜਾਖੜ ਸਾਹਿਬ, ਉਹਨਾਂ ਵੱਲੋਂ ਜਿਹੜਾ ਲਾਅ ਐਂਡ ਆਰਡਰ ਪੰਜਾਬ ਦਾ ਵਿਗੜਿਆ, ਉਹਨੂੰ ਕਿਸ ਤਰ੍ਹਾਂ ਵੇਖਦੇ ਤੇ ਇਹਦਾ ਹੱਲ ਕੀ ਹੈ?
ਇਹ ਗੱਲਾਂ ਸਾਰੀਆਂ ਹੋਣਗੀਆਂ ਸਭ, ਅੱਜ ਤਾਂ ਆ ਕੇ ਇੱਥੇ ਆਏ ਹਾਂ, ਸਾਰਾ ਗੱਲ ਕਰਾਂਗੇ।
ਜਾਖੜ
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬੜਾ ਸ਼ੁਭ ਦਿਨ ਹੈ ਕਿ ਜਦ 1966 ਦੇ ਵਿੱਚ ਸਤਿਗੁਰ ਗਿਆਨਨਾਥ ਜੀ 41 ਸਾਧੂਆਂ ਸਮੇਤ 81 ਦਿਨ ਦੀ ਜੇਲ੍ਹ ਯਾਤਰਾ ਕੱਟ ਕੇ ਤੀਰਥ ਤੇ ਪਹੁੰਚੇ ਸਨ। ਉਹਨਾਂ ਦੀ ਖੁਸ਼ੀ ਦੇ ਵਿੱਚ ਹੀ ਅੱਜ ਤੀਰਥ ਤੇ ਸ਼ਹਿਰ ਮਹਿਲ ਲੱਗੇ ਨੇ। ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਆਏ ਨੇ, ਜਿਨ੍ਹਾਂ ਦਾ ਉਪਰਾਲਾ ਸੰਤ ਆਦਿੱਤਿਆਨਾਥ ਜੀ, ਮੁੱਖ ਮੰਤਰੀ ਯੂਪੀ, ਸੰਤ ਬਾਲਕ ਨਾਥ ਜੀ, ਜਿਨ੍ਹਾਂ ਸਾਰਾ ਕੰਟੈਕਟ ਕਰਾ ਕੇ ਇੱਥੇ ਲੈ ਕੇ ਆਏ ਹਨ। ਬੜਾ ਭਾਗਾਂ ਭਰਿਆ ਦਿਨ ਹੈ। ਅਸੀਂ ਬੜੇ ਖੁਸ਼ ਹਾਂ ਕਿ ਇੱਕ ਮੋਦੀ ਜੀ ਸਰਕਾਰ ਦੇ ਅੰਸ਼ ਆਏ ਆ ਇੱਥੇ। ਅਸੀਂ ਉਹਨਾਂ ਦਾ ਸਵਾਗਤ ਕੀਤਾ, ਨਾਲ ਧੰਨਵਾਦ ਕੀਤਾ। ਜੈ ਹਿੰਦ।
ਅੱਜ ਦੇ ਸ਼ੁਭ ਮੌਕੇ ਤੇ।
ਹਾਂਜੀ, ਅੱਜ ਦਾ ਸ਼ੁਭ ਦਿਹਾੜਾ ਜੋ ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਜੀ ਦਾ ਵਿਜੇ ਦਿਵਸ, ਜੋ 81 ਦਿਨ ਜੇਲ੍ਹ ਯਾਤਰਾ ਕੱਟ ਕੇ ਆਏ ਅੱਜ ਦੇ ਦਿਨ, 10 ਫਰਵਰੀ ਵਾਲੇ ਦਿਨ। ਇਸ ਸ਼ੁਭ ਦਿਹਾੜੇ ਦੀ ਇਲਾਕਾ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਉਹਦੇ ਨਾਲ ਨਾਲ ਜਿਹੜੋ ਪੰਜਾਬ ਦੇ ਪ੍ਰਧਾਨ ਬੀਜੇਪੀ ਦੇ ਜੋ ਬਣਾਏ ਗਏ ਨੇ ਸੁਨੀਲ ਜਾਖੜ ਜੀ, ਉਹ ਵੀ ਇਸ ਸ਼ੁਭ ਦਿਹਾੜੇ ਦੇ ਮਕਸਦ ਦੇ ਵਿੱਚ ਸ਼ਰਧਾ ਦੇ ਆਪਣੇ ਫੁੱਲ ਚੜ੍ਹਾਉਣ ਵਾਸਤੇ ਆਏ ਨੇ। ਜਿੰਨੇ ਵੀ ਉਹਨਾਂ ਦੀ ਪਾਰਟੀ ਆਈ ਆ, ਸਾਰਿਆਂ ਨੂੰ ਇਸ ਪਾਵਨ ਵਾਲਮੀਕ ਤੀਰਥ ਦੇ ਉੱਤੇ ਪਹੁੰਚਣ ਤੇ ਜੀ ਆਇਆਂ ਆਂਹਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇੱਥੇ ਕੀ ਕਰੀ ਜਾਣਾ, ਦੁਬਾਰੇ ਕਰ।
ਹਾਂਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਮਹਾਰਾਜ ਮਲਕੀਤ ਨਾਥ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਮੈਂ ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਜਿਹੜਾ ਅੱਜ ਪਾਵਨ ਦਿਹਾੜਾ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਕੌਮੀ ਇਤਿਹਾਸਕ ਮੇਲਾ, ਜਿਨ੍ਹਾਂ ਨੇ 81 ਦਿਨ ਜੇਲ੍ਹ ਕੱਟ ਕੇ ਪਾਵਨ ਵਾਲਮੀਕ ਤੀਰਥ ਨੂੰ ਆਜ਼ਾਦ ਕਰਾਇਆ ਤੇ ਬਾ ਇੱਜ਼ਤ ਰਿਹਾ ਹੋ ਕੇ ਜਿਹੜਾ ਇੱਕ ਸਰਕਾਰ ਨੂੰ ਜਿਹੜਾ ਬਹੁਤ ਵੱਡਾ ਮੈਸੇਜ ਦਿੱਤਾ ਕਿ ਜਿਹੜਾ ਵਾਲਮੀਕ ਤੀਰਥ ਹੈ, ਵਾਲਮੀਕੀ ਸਮਾਜ ਦਾ ਹੀ ਆ। ਉਸ ਦਿਨ ਤੋਂ ਹੀ ਜਿਹੜਾ ਹੈ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਵਾਲਮੀਕੀ ਸਮਾਜ ਵੱਲੋਂ ਔਰ ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ ਵੱਲੋਂ ਜਿਹੜਾ ਹਰ ਸਾਲ 10 ਫਰਵਰੀ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਤੇ ਨਾਲ ਦੀ ਨਾਲ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਸ ਮੇਲੇ ਦੇ ਉੱਤੇ ਜਿਹੜੇ ਸੁਨੀਲ ਜਾਖੜ ਜੀ ਬੀਜੇਪੀ ਵੱਲੋਂ, ਉਹ ਵੀ ਇੱਥੇ ਗੁਰੂ ਗਿਆਨਨਾਥ ਮਹਾਰਾਜ ਦੇ ਸਮਾਗਮ ਤੇ ਨਤਮਸਤਕ ਹੋਏ ਤੇ ਨਾਲ ਦੀ ਨਾਲ ਉਹਨਾਂ ਨੇ ਸੰਗਤਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਹੜਾ ਤੁਹਾਡੇ ਕੁਝ ਵੀ ਅਧੂਰੇ ਕੰਮ ਆ, ਜਿਹੜੀਆਂ ਨਿਕੰਮੀਆਂ ਸਰਕਾਰਾਂ, ਬਾਦਲ ਸਰਕਾਰ ਦੇ ਵੇਲੇ ਤੋਂ ਲੈ ਕੇ ਕਾਂਗਰਸ ਸਰਕਾਰ ਵੀ ਆਈ, ਆਮ ਆਦਮੀ ਵੀ ਆਈ, ਜਿਨ੍ਹਾਂ ਨੇ ਵਾਲਮੀਕ ਤੀਰਥ ਬਾਰੇ ਕੁਝ ਵੀ ਨਹੀਂ ਸੋਚਿਆ, ਉਥੋਂ ਦੇ ਪ੍ਰਬੰਧਾਂ ਬਾਰੇ, ਉਥੋਂ ਦੇ ਜਿਹੜਾ ਪ੍ਰਸ਼ਾਸਨ ਆ ਜਾਂ ਕੋਈ ਸੇਵਾਦਾਰ ਆ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਆ ਉਹਨਾਂ ਨੂੰ ਤਨਖਾਹ ਵੀ ਨਹੀਂ ਅੱਜ ਤੱਕ ਹੋ ਰਹੀ, ਜਿਹਦੇ ਬਦੌਲਤ ਜਿਹੜਾ ਸੰਗਤਾਂ ਦੇ ਵਿੱਚ ਬਹੁਤ ਗੁੱਸਾ ਤੇ ਬਹੁਤ ਇਹਦੇ ਵਿੱਚ ਰੋਸ ਭਰਿਆ ਮਾਹੌਲ ਵੀ ਆ ਕਿ ਜਿਹੜਾ ਸਰਕਾਰਾਂ ਨੇ ਸਾਨੂੰ, ਕੇਜਰੀਵਾਲ ਨੇ, ਭਗਵੰਤ ਮਾਨ ਨੇ ਬਹੁਤ ਵਿਸ਼ਵਾਸ ਦਿਵਾਇਆ ਸੀ ਕਿ ਜਿਹੜਾ ਸਾਡੀ ਸਰਕਾਰ ਬਣਨ ਤੇ ਅਸੀਂ ਤੁਹਾਨੂੰ ਜਿਹੜਾ ਵਾਲਮੀਕ ਤੀਰਥ ਦਾ ਪ੍ਰਬੰਧ ਜਿਹੜਾ ਨਾਥ ਸੰਪਰਦਾਇ ਦੇ ਹੱਥ ਵਿੱਚ, ਵਾਲਮੀਕੀ ਸਮਾਜ ਦੇ ਹੱਥ ਵਿੱਚ ਦਿੱਤਾ ਜਾਊਗਾ, ਜਿਹਦੇ ਵਿੱਚ ਸਰਕਾਰ ਨਾਕਾਮ ਰਹੀ ਆ। ਉਹਦੇ ਵਿੱਚ ਹੁਣ ਜਿਹੜਾ ਅਸੀਂ ਸਤਿਗੁਰੂ ਮਹਾਰਾਜ ਮਲਕੀਤ ਨਾਥ ਜੀ ਵੱਲੋਂ ਔਰ ਪੂਰੇ ਸੰਤ ਸਮਾਜ ਵੱਲੋਂ ਜਿਹੜਾ ਬੀਜੇਪੀ ਨੂੰ ਸਮਰਥਨ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਕਿ ਭਾਈ ਜਿਸ ਤਰ੍ਹਾਂ ਆਮ ਆਦਮੀ ਨੂੰ ਦਿਲੋਂ ਸਮਰਥਨ ਕੀਤਾ, ਇੱਕ ਵਾਰ ਬੀਜੇਪੀ ਨੂੰ ਵੀ ਜਿਹੜਾ ਕਮਲ ਦੇ ਫੁੱਲ ਨੂੰ ਖਿਲਾ ਕੇ ਜਿਹੜਾ ਬਹੁਤ ਉਤਸ਼ਾਹ ਦੇ ਨਾਲ ਵੱਡੀ ਲੀਡ ਦੇ ਨਾਲ ਜਿਹੜੀ ਆ ਜਿੱਤ ਦਵਾ ਕੇ ਪਾਵਨ ਵਾਲਮੀਕ ਤੀਰਥ ਨੂੰ ਆਜ਼ਾਦ ਕਰਾਉਣ ਦੇ ਵਿੱਚ ਯੋਗਦਾਨ ਪਾਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।